ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਚਾਹਣ ਵਾਲਿਆਂ ਨੂੰ। ਤੇ ਅੱਜ ਨਾ ਮੀਂਹ ਪੈਂਦਾ ਸੀ ਕਾਫੀ, ਤੇ ਅਸੀਂ ਇੱਥੇ ਆਪਣੇ ਜਿਹੜਾ ਫੈਮਿਲੀ ਡਾਕਟਰ ਆ ਉਹਦੇ ਕੋਲੇ ਆਏ ਸੀ। ਤੇ ਤੋਂ ਇੱਕ ਮੈਂ ਗੱਲ ਕਹਿਣਾ ਵੀ ਲੋਕ ਨਾ ਕੈਨੇਡਾ, ਅਮਰੀਕਾ, ਇੰਗਲੈਂਡ, ਕਿਤੇ ਵੀ ਕਿੰਨੇ ਮੁਲਕਾਂ 'ਚ ਧੱਕੇ ਖਾਂਦੇ ਫਿਰਦੇ ਆ ਪੈਸੇ ਦੇ ਕਰਕੇ। ਤੇ ਆਹ ਦੇਖ ਲਓ ਵੀ ਮਿਹਨਤ ਜਿਨ੍ਹਾਂ ਨੇ ਕਰਨੀ ਆ, ਜਿਹੜਾ ਮੀਂਹ ਪੈਂਦੇ 'ਚ ਆਹ ਦੇਖ ਲਓ ਕੰਮ ਕਿਵੇਂ ਹੁੰਦੇ ਆ। ਤੇ ਜਿਹਨੇ ਕਰਨੀ ਉਹ ਇੱਥੇ ਵੀ ਕਰੀ ਜਾਂਦਾ। ਤੇ ਉਹਦਾ ਇੱਥੇ ਵੀ ਪਿੰਦਰਾ ਹੈ ਨਾ ਟਾਈਮ ਪਾਸ ਬੰਦਾ ਕਰ ਸਕਦਾ ਜੇ ਜ਼ੋਰ ਲਾਵੇ, ਹੈ ਨਾ?
ਨਜ਼ਾਰੇ ਆ ਜੀ, ਪੂਰੇ ਨਜ਼ਾਰੇ ਆ।
ਹੈਂ?
ਪੂਰੇ ਨਜ਼ਾਰੇ ਆ।
ਪੂਰੇ ਨਜ਼ਾਰੇ ਆ। ਕਹਿੰਦਾ ਦੇਖ ਲੈ ਵੀ ਆਪਦੀ ਵਰਕਸ਼ਾਪ ਤੇ ਕੰਮ ਚੱਲੀ ਜਾਂਦਾ ਵਾ। ਤੇ ਜਿੰਨੇ ਵੀ ਆ ਦੇਖੋ ਇਹਦਾ ਚੇਲਾ। ਤੇ ਹੁਣ ਮੈਂ ਤੁਹਾਨੂੰ ਜਿਹੜੇ ਮੀਂਹ ਪੈਂਦੇ 'ਚ ਜਿਹੜੀ ਖਾਸ ਵੀਡੀਓ ਬਣਾਉਣ ਦੀ ਵਜ੍ਹਾ ਜਿਹੜੀ ਆ, ਤੇ ਉਹ ਮੈਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰੂੰਗਾ ਵੀ ਆਹ ਜਿਹੜੇ ਬੰਦੇ ਆ, ਇਹ ਜਿਹੜਾ ਟਰੈਕਟਰ ਲਿਆਂਦਾ ਸੀ ਆਪਾਂ ਇੱਕ ਪੱਚੀ ਦਾ, ਠੀਕ ਆ, ਉਹਨੂੰ ਬੰਦੇ ਰੰਗ ਕਰਦੇ ਆ, ਠੀਕ ਆ, ਆਹ ਬੰਦੇ ਰੰਗ ਕਰਦੇ ਆ।
ਉਹ ਬੰਦੇ ਦੀ ਵੀ ਦਿਖਾ।
ਬਾਈ ਕੀ ਨਾਂ ਤੇਰਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ। ਕਿਹੜਾ ਪਿੰਡ ਆ?
ਗੱਲ ਕਰ।
ਗਾਲਬ ਖੁਰਦ ਪਿੰਡ ਆ। ਇਹ ਬਾਈ ਤੇ ਵੀ ਮਾਰ ਮਾੜੀ ਜੀ ਵੀਡੀਓ ਇੱਧਰ। ਬਾਈ ਤੇਰਾ ਕਿਹੜਾ ਪਿੰਡ ਆ?
ਗੱਲ ਕਰਦਾ ਜੀ।
ਇਹ ਵੀ ਗਾਲਬ ਖੁਰਦ ਤੋਂ ਹੀ ਆ। ਤੇ ਆਹ ਖੜਾ ਉਹ ਟਰੈਕਟਰ ਜਿਹਦੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਤੇ ਜਿਹੜਾ ਤੁਹਾਨੂੰ ਅੱਗੇ ਵੀ ਵੀਡੀਓ ਤੀਜਾ ਭਾਗ ਛੱਤੀ ਤੀਹ ਇੱਕ ਲੱਖ ਪੱਚੀ ਹਜ਼ਾਰ ਵਾਲੇ ਦਾ ਤੀਜਾ ਭਾਗ, ਠੀਕ ਆ। ਹਾਂਜੀ, ਇਹ ਨਾ ਛੱਤੀ ਤੀਹ ਨੂੰ ਆਹ ਬੰਪਰ ਲਿਆਂਦਾ ਵਾ, ਬਾਈ ਹੁਣੀ ਰੰਗ ਕਰੀ ਜਾਂਦੇ ਆ। ਆਹ ਬੰਪਰ ਲੱਗਣਾ ਵਾ। ਤੇ ਬਾਕੀ ਤੁਹਾਨੂੰ ਨਾ ਆਹ ਦੇਖੋ ਕਿੰਨੀ ਮਿਹਨਤ ਆ ਰੰਗ ਵਾਲੇ ਬਾਈ ਦੀ। ਤੇ ਇਹ ਗਾਲਬ ਦੇ ਆ ਬਾਈ, ਇਹਨਾਂ ਦਾ ਨਾ ਨੰਬਰ ਵੀ ਵਿੱਚ ਤੁਹਾਨੂੰ ਦੇਵਾਂਗੇ ਜੇ ਕਿਸੇ ਨੂੰ ਲੋੜ ਆ ਤੇ ਉਹ ਨੰਬਰ ਤੁਹਾਨੂੰ ਦੇਵਾਂਗੇ, ਬੰਦਾ ਨੰਬਰ ਵੀ ਲੈ ਸਕਦਾ। ਆਹ ਆਪਣਾ ਮਗਰਾੜ ਆ, ਮਗਰਾੜਾਂ ਨੂੰ ਰੰਗ ਕਰਦੇ ਆ ਬਾਈ ਹੁਣੀ, ਰੰਗ ਦਾ ਕੰਮ ਚੱਲਦਾ ਕੀਤਾ ਪਿਆ ਵਾ। ਤੇ ਆ ਬਾਕੀ ਸਮਾਨ ਜਿਹੜਾ ਆ ਪਿਆ ਵਾ, ਠੀਕ ਆ। ਤੇ ਬਾਈ ਤੋਂ ਆਪਾਂ ਨੰਬਰ ਲੈ ਲੈਂਦੇ ਆ ਵਿੱਚ। ਬਾਈ ਆਪਣਾ ਨਾ ਨੰਬਰ ਬੋਲ ਦੇ ਵਿੱਚ।
ਅੱਛਾ ਜੀ, ਨੜਿਨਵੇਂ ਇੱਕ ਇਕਵੰਜਾ
ਅੱਛਾ, ਨੜਿਨਵੇਂ ਇੱਕ ਇਕਵੰਜਾ
ਤਿਰਾਸੀ ਜ਼ੀਰੋ ਸੱਤਰ।
ਤਿਰਾਸੀ ਜ਼ੀਰੋ ਸੱਤਰ।
ਹਾਂਜੀ।
ਨੜਿਨਵੇਂ ਇੱਕ ਇਕਵੰਜਾ ਤਿਰਾਸੀ ਜ਼ੀਰੋ ਸੱਤਰ, ਠੀਕ ਹੈ ਜੀ।
ਹਾਂਜੀ।
ਨੰਬਰ ਬਾਈ ਨੇ ਦੱਸਤਾ ਵਾ। ਜੇ ਕਿਸੇ ਨੇ ਇਹ ਵੀਰੇ ਘਰੇ ਆ ਕੇ ਵੀ ਤੁਸੀਂ ਕਰ ਜਾਂਦੇ ਹੈ ਨਾ?
ਹਾਂਜੀ ਹਾਂਜੀ।
ਇਹ ਘਰੇ ਆ ਕੇ ਵੀ ਤੁਹਾਡੇ ਇਹ ਕੰਮ ਕਰ ਜਾਣਗੇ। ਤੇ ਜਿਹੜਾ ਤੁਸੀਂ ਰੰਗ ਦਾ ਕਰਾਉਣਾ ਤੇ ਹਰ ਤਰ੍ਹਾਂ ਦਾ ਰੰਗ ਇਹ ਕਰਦੇ ਆ ਘਰੇ ਆ ਕੇ, ਦੋ ਬੰਦੇ ਆ ਇਹ। ਬਾਕੀ ਆਹ ਖੜਾ ਟਰੈਕਟਰ, ਇਹ ਅਸੀਂ ਨਾ ਜਾਣੀ ਮੰਨ ਲਓ ਵੀ ਚੌਥੇ ਭਾਗ ਤੁਹਾਨੂੰ ਦਿਖਾਵਾਂਗੇ ਟਰੈਕਟਰ ਰੈਡੀ ਕੀਤਾ ਹੋਇਆ। ਠੀਕ ਆ ਜੀ। ਆਹ ਮਿਸਤਰੀ ਆ, ਪਿੰਦਰ ਮਿਸਤਰੀ ਦੀ ਵਰਕਸ਼ਾਪ।
ਦੇਖ ਲਾ ਉਹਦਾ ਕੋਈ ਹੈਗਾ ਦਾਮ ਦੂਮ ਨਾ।
ਆਹ ਆਪਣੇ ਰਿਮ ਆ, ਰਿਮਾਂ ਨੂੰ ਰੰਗ ਹੋ ਗਿਆ ਵਾ, ਇਹੋ ਜਿਹਾ ਰੰਗ ਹੋਣਾ ਰਿਮਾਂ ਤੇ ਮਗਰਾੜਾਂ ਨੂੰ।
ਕਵਰ ਜੇ ਕੋਈ ਮਿਲ ਗਿਆ ਤਾਂ ਚੱਕ ਲਿਆ। ਲਿਆਉਂ ਜੇ ਕਵਰ ਮਿਲ ਗਿਆ ਤਾਂ ਲਿਆਉਂ।
ਇਹ ਆਪਣੇ ਰਿਮ ਆ,
ਵੈਨ ਤਾਂ ਕਰਤੀ ਗੇੜੇ ਵੀ ਦੇ ਲਏ ਸਾਰਾ, ਮੈਂ ਤੇਲ ਵੀ ਸਾਰਾ ਆਪ ਹੀ ਮਾਂ ਦੇ ਮੂੰਹ ਤੇ ਬੈਂਡ ਪਾਤਾ ਸੀ ਪਤਾ। ਮੇਰੀ ਗੱਲ ਤਾਂ ਸੁਣ ਲੈ।
ਕਿੰਨਾ ਸੋਹਣਾ ਰੰਗ ਹੋਇਆ।
ਵੈਨ ਆਪਾਂ ਨੂੰ ਦੇ ਦੂਗਾ ਉਹ ਸੱਠ ਹਜ਼ਾਰ ਦੀ।